ਹਾਂਜੀ, ਫਿਰ ਹੁੰਦੀ ਹੈ ਸੁੰਡੀ ਕੰਟਰੋਲ ਕਿ ਨਹੀਂ? ਆਹ ਸੀਨ ਸਿਰਫ ਇਸ ਖੇਤ ਦਾ ਨਹੀਂ, ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਮੈਂ ਜਿੱਧਰ ਵੀ ਜਾ ਰਿਹਾ, ਖੇਤਾਂ ਦੇ ਵਿੱਚ ਇਸ ਤਰ੍ਹਾਂ ਦਾ ਸੀਨ ਦੇਖਣ ਨੂੰ ਮਿਲਦਾ ਪਿਆ। ਹੁਣ ਤੁਸੀਂ ਆਪ ਹੀ ਦੱਸੋ ਕਿ ਆਹ ਬਗਲੇ, ਬਗਲਿਆਂ ਦੇ ਨਾਲ ਟਟੀਰੀਆਂ ਇਸ ਖੇਤ 'ਚ ਕੋਈ ਪਿਕਨਿਕ ਮਨਾਉਣ ਥੋੜ੍ਹੀ ਆਏ ਆ। ਇੱਥੇ ਇਹ ਸੁੰਡੀ ਦਾ ਸਫਾਇਆ ਕਰਦੇ ਪਏ ਆ। ਜੇ ਕਣਕ ਨੂੰ ਸੁੰਡੀ ਪਈ ਆ ਤਾਂ ਸੁੰਡੀ ਨੂੰ ਬਗਲੇ ਪਏ ਹੋਏ ਆ, ਸੁੰਡੀ ਨੂੰ ਟਟੀਰੀਆਂ ਪਈਆਂ ਹੋਈਆਂ। ਸੋ ਇਸ ਤਰ੍ਹਾਂ ਦਾ ਪੈਸਟ ਕੰਟਰੋਲ ਸਿਰਫ ਅਤੇ ਸਿਰਫ ਕੁਦਰਤੀ ਕਰ ਸਕਦੀ ਆ। ਤੇ ਇਹ ਜਿਹੜਾ ਸਾਰੇ ਦਾ ਸਾਰਾ ਪੈਸਟ ਕੰਟਰੋਲ ਆ, ਇਹ ਫ੍ਰੀ ਆਫ ਕਾਸਟ ਹੋ ਰਿਹਾ। ਤੇ ਤੁਸੀਂ ਜ਼ਹਿਰਾਂ ਪਾ ਰਹੇ ਹੋ, ਜ਼ਹਿਰਾਂ।